ਠੀਕ ਮੈਡਮ ਜੀ ਇੱਥੇ ਮੀਟਿੰਗ ਸੀ ਜਿਹੜੀ ਪਿਛਲੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਈ ਸੀ ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਹੈ ਜੀ ਜੀ ਸੁਪੰਦ ਕੌਰ ਹੋਣਾਂ ਦੇ ਇਹਨਾਂ ਦੀ ਡਿਊਟੀ ਉੱਤੇ ਲੱਗੀ ਸੀ ਜੀ ਸੁਪੰਦ ਕੌਰ ਉਹਨੀਆਂ ਜਿੱਥੇ ਆਏ ਹੈ ਜਿਹੜੀ ਸਾਡੇ ਜਿੰਨੇ ਦੀ ਸਾਰੀ ਭక్తి ਸੀਗੀ ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅਸੀਂ ਜਿਹੜਾ ਦੇ ਵੀ ਤਿੰਨਾਂ ਹਲਕਿਆਂ ਦੇ ਜਿਹਨੇ ਵਾਸਤੇ ਵੀ ਡੈਲੀਗੇਟ ਬਣਾਏ ਆ ਜਿਹੜੇ ਜਨਰਲ ਹਾਊਸ ਦੇ ਗੱਲ ਕਰੀਏ ਉਹ ਵੀ ਖੜਾਏ ਨੇ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨਾਮਜ਼ਦੀ ਦਿੱਤੀ ਆ ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ ਇਹਦੀ ਬਹੁਤਾ ਨਹੀਂ ਕੀਤੀ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਸਾਰਿਆਂ ਨੂੰ ਅਸੀਂ ਨਾਮ ਰੱਖਿਆ ਤਾਂ ਗਾਂ ਵੀ ਨਾਮ ਰੱਖਿਆ ਉਹ ਬੜਾ ਲੋਕਾਂ ਦਾ ਸ਼ਾਹ ਸੀਗਾ ਜਿਹਨੇ ਦੇਖਿਆ ਸਾਰਾ ਜਿਹੜਾ ਹਾਲ ਆ ਸਾਰਾ ਭਰਿਆ ਹੋਇਆ ਸੀ ਇੱਥੇ ਹਾਲੇ ਤਿੰਨ ਹਲਕਿਆਂ ਦੇ ਬੰਦੇ ਆਏ ਸੀ ਪੁਰਦਾਸਪੁਰ ਦੇ ਅਧినਗਰ ਦੇ ਤੇ ਡੇਰਾ ਬਾਬਾ ਨਾਨਕ ਦੇ ਪੰਚਵਲ ਨੂੰ ਬਟਾਲੇ ਆ ਸਾਡਾ ਜਿਹਦੇ ਵਿੱਚ ਬਟਾਲਾ ਹਲਕਾ ਫਤਿਹਗੜ ਚੂੜੀਆਂ ਹਲਕਾ ਸਿਰਿਆ ਗੰਦਕਾ ਹਲਕਾ ਤੇ ਕਾਦੀਆਂ ਹਲਕਾ ਚੋਂ ਹਲਕਿਆਂ ਦੀ ਕਾਨੂੰ ਰੱਖਿਆ ਉੱਥੇ ਵੀ ਇਸੇ ਤਰ੍ਹਾਂ ਦਾ ਕਾਠ ਹਣਾ ਜੋ ਕਿ ਸਾਡੀ ਪੱਤੀ ਜਿਹੜੀ ਆ ਜੈਨੂਨ ਅਸੀਂ ਆਧਾਰ ਕਾਰਡ ਦਾ ਨੰਬਰ ਲਾ ਕੇ ਕੀਤੀ ਆ ਜੇ ਆਧਾਰ ਕਾਰਡ ਦਾ ਨਹੀਂ ਲੱਗਾ ਕਿਸੇ ਕੋਲ ਤੋਂ ਉਹਦੇ ਨਾਲ ਆਪਣਾ ਮੋਟਰ ਜਿਹੜਾ ਕਾਰਡ ਆ ਉਹ ਲਾਇਆ ਨਾਲ ਨਾਲ ਮੋਬਾਈਲ ਨੰਬਰ ਦਿੱਤਾ ਔਰ ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਅਕਾਲ ਤਰਨੂ ਸੀਸ ਨਵਾ ਕੇ ਲੋਕਾਂ ਨੇ ਪਕਤੀਆਂ ਲਈਆਂ ਮੱਥੇ 'ਤੇ ਲਾ ਲਾ ਕੇ ਫਿਰ ਲੋਕਾਂ ਨੇ ਭਗਤੀ ਕੀਤੀ ਆ ਤਸ਼ਾਹ ਦੇ ਨਾਮ ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਵਰਤਨ ਦੇਖੋਗੇ ਤੁਸੀਂ ਪਰਦਾਮ ਦੀ ਚੋਣ ਸਾਡੀ ਜਨਨਲ ਮਸਲੀ ਹੋਊਗੀ ਬਹੁਤ ਨਿਰਮਲ ਆ ਕੇ ਸਰ ਚੱਲਣਗੇ ਤੇ ਪੰਜਾਬ ਨੂੰ ਇੱਕ ਵਧੀਆ ਅਸੀਂ ਬਦਲ ਦੇਣਾ ਹੈ ਜਿੱਥੇ ਅਜਿਕੇ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਭੁਲਾਈ ਸੀਗੇ ਜਿਨ੍ਹਾਂ ਨੇ ਸ੍ਰੀ ਕਲਤਖ ਸਾਹਿਬ ਦੇ ਹੁਕਮਾਨ ਸਾਹਿਬ ਤੇ ਸ਼ੋਮਨੇ ਕਲਤਖ ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਫਸਤੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ ਉਹ ਸਾਰੇ ਅਸੀਂ ਡੈਲੀਗੇਟ ਤੇਨ ਹਲਕਿਆਂ ਦੇ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਤੇ ਇੱਕ ਦਿਨਾਂ ਦਾ ਕਰਦੇ ਤਿੰਨ ਹਲਕਿਆਂ ਦੇ ਇਫੈਸਿਡਿਗੇਟ ਬੁਲਾਈ ਸੀ ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੀ ਕਿਸੇ ਨੇ ਬੇਨਤ ਕੀਤੀ ਹੈ ਜਿੰਨੀ ਜਿੰਨੀਆਂ ਕਾਪੀਆਂ ਪਰੇ ਵਿਧਾਨ ਅਨੁਸਾਰ ਉਹਨੂੰ ਬੰਦਾ ਮਾਨਸਿਕਾ ਦਿੱਤਾ ਗਿਆ ਔਰ ਪੂਰੇ ਡੈਮੋਕਰੈਟਿਕ ਮੇਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ ਤਾਂ ਕਿ ਕੋਈ ਪికెਟ ਜੂਸ ਨਾ ਹੋਵੇ ਤੇ ਹਰ ਇੱਕ ਨੂੰ ਬੰਦਾ ਮਾਨਸਿਕਕਾਰ ਉਹਦੇ ਮਨਰਾਖ ਮਿਲ ਸਕੇ ਭਾਈ ਜੀ ਦਾ ਖਾਸਾ ਕੇ ਨਵੀਂਆਂ ਕਮੀਆਂ ਤੇ ਖਾਲਸਾ ਪਤਲਾਇਆ ਔਰ ਬੜੇ ਇਤਹਾਜ਼ਤ ਫੈਸਲੇ ਸ੍ਰੀ ਅਕਾਲਪੁਰ ਸਾਹਿਬ ਜੀ ਦੀ ਫਤਿਹ ਨੂੰ ਸਮੇ ਸਮੇ ਤੇ ਖਾਲਸੇ ਪਤਲੀ ਹੁੰਦੇ ਆਏ ਨੇ ਸੋ ਕਿਉਂਕਿ ਅੱਜ ਵੀ ਜੋ ਵੀ ਕਿ ਮਿਠੇ ਸਮੇਂ ਤੋਂ ਪਛੜ ਕੇ ਚੱਲ ਰਹੀ ਹੈ ਮੌਸਮ ਦੀ پڑھ کے لیڈر کے برابر جب گل <سؤال> آگے اپنے کھڑے کر کے جانی نہ دوسرے بندے وہ جس کو چڑھ لیں اپنے سر